ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Deepak Saini. ਦੇਖੋ, ਗੁਰੂ ਦੀਆਂ ਫੌਜਾਂ, ਕਿਸਾਨ ਕਿਸ ਤਰ੍ਹਾਂ ਦਿਨ ਰਾਤ ਡਟੇ ਹੋਏ ਹਨ ਆਪਣਾ ਹੱਕ ਲੈਣ ਲਈ, ਜਿਸ ਨੂੰ ਨਾ ਦਿਨ ਅਤੇ ਨਾ ਰਾਤ ਲੱਭਦੀ ਆ। ਜਿੱਥੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੁਰੂ ਦੇ ਸਿੰਘ ਜਿਹੜੇ ਆ ਸੜਕ ਦੇ ਉੱਪਰ ਹੀ ਪ੍ਰਸ਼ਾਦਾ ਛਕ ਰਹੇ ਆ ਔਰ ਟਰਾਲੀ ਦੇ ਵਿੱਚ ਸੌਂ ਰਹੇ ਆ। ਔਰ ਇਹ ਰਸਤਾ ਹੈਗਾ ਆ ਦਿੱਲੀ ਨੂੰ ਜਾਣ ਵਾਲਾ, ਜਿਸ ਦੀਆਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਆ, ਜਿਸ ਦੇ ਵਿੱਚ ਇਹਨਾਂ ਨੇ ਆਪਣਾ ਬਿਸਤਰਾ ਜਿਹੜਾ ਆ ਉਹ ਤਿਆਰ ਕਰਕੇ ਰੱਖਿਆ ਹੋਇਆ ਆ ਤੇ ਉੱਥੋਂ ਸੁੱਤੇ ਪਏ ਆ ਤੇ ਹੁਣ ਇਹਨਾਂ ਨੂੰ ਭੁੱਖ ਲੱਗੀ ਆ ਔਰ ਦਿੱਲੀ ਨੂੰ ਜਾ ਰਹੇ ਆ। ਕਿਉਂਕਿ ਦੇਖੋ, ਇਹ ਕਿਸਾਨ ਦੀ ਜਿੱਤ ਆ, ਜੋ ਕਿਸਾਨ ਜਿਹੜਾ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ ਆ, ਅੱਜ ਉਹ ਅੰਨਦਾਤਾ ਇਹ ਕਿਸ ਤਰ੍ਹਾਂ ਲੜਾਈ ਲੜਦਾ ਪਿਆ ਆ। ਪਰ ਕੇਂਦਰ ਦੀ ਮੋਦੀ ਸਰਕਾਰ ਨੂੰ ਦੇਖਣਾ ਚਾਹੀਦਾ ਆ ਕਿ ਜੋ ਕਿਸਾਨ ਜਿਹੜਾ ਆ ਦਿਨ ਰਾਤ ਮਿਹਨਤ ਕਰਦਾ, ਮਜ਼ਦੂਰੀ ਕਰਦਾ, ਵਿੱਚ ਔਰਤਾਂ ਵੀ ਉਹਨਾਂ ਦੇ ਮੌਜੂਦ ਹਨ, ਜੋ ਦਿਨ ਰਾਤ ਚੱਲ ਰਹੀਆਂ ਹਨ, ਉਹ ਕਿਸੇ ਵੀ ਤਰੀਕੇ ਨਾਲ ਪਿੱਛੇ ਹਟਣ ਵਾਲੀਆਂ ਨਹੀਂ ਹਨ। ਚਾਹੇ ਅੱਜ ਛੇਵੇਂ ਦੌਰ ਦੀ ਮੀਟਿੰਗ ਵੀ ਸਫਲ ਨਹੀਂ ਹੋਈ ਆ, ਲੇਕਿਨ ਉੱਥੇ ਇਹਨਾਂ ਦੇ ਜਜ਼ਬਾਤ ਦੇਖ ਕੇ, ਉੱਥੇ ਇਹਨਾਂ ਦੀ ਜਿਹੜੀ ਤਾਕਤ ਦੇਖ ਕੇ ਇੰਜ ਲੱਗਦਾ ਹੈ ਕਿ ਇਹ ਕਿਸਾਨ ਜਿਹੜਾ ਆ ਆਪਣਾ ਹੱਕ ਲੈ ਕੇ ਰਹਿਣਗੇ। ਗੱਲ ਕਰਦੇ ਹਾਂ ਕਿਸਾਨਾਂ ਨਾਲ ਜੋ ਇੱਥੇ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਜ ਜੋ ਫੈਸਲਾ ਕੀਤਾ ਗਿਆ ਹੈ ਮੋਦੀ ਸਰਕਾਰ ਵੱਲੋਂ ਕਿ ਉਹਦੇ ਵਿੱਚ ਅਮੈਂਡਮੈਂਟ ਕੀਤੀ ਜਾਵੇਗੀ ਬਿੱਲਾਂ ਵਿੱਚ, ਲੇਕਿਨ ਕਿਸਾਨਾਂ ਨੇ ਪੂਰੇ ਤੌਰ ਤੇ ਵਿਰੋਧ ਕਰ ਦਿੱਤਾ ਆ ਕਿ ਸਾਨੂੰ ਪੂਰੇ ਤੌਰ ਤੇ ਬਿੱਲ ਰੱਦ ਚਾਹੀਦੇ ਆ। ਸਾਡੇ ਨਾਲ ਇੱਥੇ ਮਾਤਾ ਜੀ ਵੀ ਹਨ। ਸਭ ਤੋਂ ਪਹਿਲਾਂ ਮਾਤਾ ਜੀ ਨਾਲ ਗੱਲ ਕਰਦੇ ਆ ਕਿ ਮਾਤਾ ਜੀ ਦਾ ਕੀ ਕਹਿਣਾ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਮੋਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਬਿੱਲਾਂ ਦੇ ਵਿੱਚ ਚੇਂਜ ਕਰ ਦਿੰਦੇ ਆ। ਪਹਿਲਾਂ ਤੇ ਕਹਿੰਦੇ ਸੀ ਉਹ ਬਿੱਲ ਕਿਸਾਨਾਂ ਦੇ ਹੱਕ ਵਿੱਚ ਆ, ਹੁਣ ਕਹਿੰਦੇ ਆ ਕਿ ਆਪਾਂ ਬਿੱਲਾਂ ਨੂੰ ਚੇਂਜ ਕਰ ਦਿੰਦੇ ਆ। ਤੁਹਾਡੀ ਕੀ ਮੰਗ ਆ ਕਿ ਤੁਸੀਂ ਦਿਨ ਰਾਤ ਵੇਲੇ ਅਹਲੇ ਤੁਸੀਂ ਆਪਣੇ ਹੱਕ ਲੈਣ ਲਈ ਲੜ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਇਹਨਾਂ ਨੂੰ ਅਪੀਲ ਕਰਦੀ ਮੋਦੀ ਸਾਹਿਬ ਨੂੰ ਵੀ ਇਹ ਜੋ ਕਿਸਾਨ ਸੰਘਰਸ਼ ਕਮੇਟੀਆਂ ਹੈ, ਇਹ ਕਿਸਾਨਾਂ ਦੀਆਂ ਜਥੇਬੰਦੀਆਂ ਜਾਂ ਆਪ ਮੁਹਾਰੇ ਕਿਸਾਨ ਚੱਲ ਕੇ ਦਿੱਲੀ ਨੂੰ ਆ ਰਹੇ, ਸੜਕ ਦੇ ਉੱਤੇ ਲੰਗਰ ਛਕ ਰਹੇ ਆ, ਇਹ ਮੋਦੀ ਸਾਹਿਬ ਕਦੀ ਵੀ ਤੈਨੂੰ ਮਾਫ ਨਹੀਂ ਕਰਨਗੇ। ਇਹਨਾਂ ਨੂੰ ਬਿੱਲ ਮਾਫ ਰੱਦ ਕਰਕੇ ਤੈਨੂੰ ਦੇਣੇ ਪੈਣਗੇ। ਅਸੀਂ ਕਦੀ ਵੀ ਨਹੀਂ ਜਾਵਾਂਗੇ, ਨਾ ਅਸੀਂ ਇਹ ਗੱਲ ਮੰਨਣੀ ਆ ਕਿ ਸਾਨੂੰ ਵੱਖਰੀਆਂ ਵੱਖਰੀਆਂ ਮੰਗਾਂ ਪਾ ਕੇ ਕਦੀ ਅਮਿਤ ਸ਼ਾਹ ਸੱਦ ਲਏ, ਕਦੀ ਕੋਈ ਮੀਟਿੰਗ ਸੱਦ ਲਏ। ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਆਪਣੇ ਵੱਲੋਂ ਅਪੀਲ ਕਰਦੀ ਹਾਂ ਕਿ ਤੁਸੀਂ ਪੱਕੇ ਤੌਰ ਤੇ ਇਰਾਦੇ ਧਾਰ ਕੇ ਬਹਿ ਜਾਓ ਕਿ ਅਸੀਂ ਇਹ ਕਾਨੂੰਨ ਰੱਦ ਕਰਾ ਕੇ ਜਾਣਾ, ਅਸੀਂ ਜਿੱਤੇ ਹੋਏ ਹਾਂ। ਮੋਦੀ ਸਾਹਿਬ, ਪੰਜਾਬ ਨਾਲ ਮੱਥਾ ਲੱਗਾ ਏ। ਇਹ ਪੰਜਾਬ ਦੇ ਕਿਸਾਨ ਬੰਦੇ ਬਹਾਦਰ ਦੇ ਵਾਰਸ ਆ, ਆ ਗਏ ਹੁਣ ਤੈਨੂੰ ਦੱਸ ਕੇ ਜਾਣਗੇ ਤੇ ਬਿੱਲ ਰੱਦ ਕਰਾ ਕੇ ਜਾਣਗੇ। ਉਹ ਤੇ ਜਲ ਗਏ, ਜਰ ਗਏ। ਇਹ ਜੋ ਪੰਜਾਬ ਦੇ ਜੁਝਾਰੂ ਕਿਸਾਨ ਆ, ਇਹਨਾਂ ਨੇ ਤੇਰੀ ਇਹ ਗੱਲ ਨਹੀਂ ਮੰਨਣੀ।
ਜੇ ਤੂੰ ਕਹਿੰਦਾ ਜੂ ਆ ਵੀ ਇਹ ਕਿਸਾਨਾਂ ਦੇ ਬਿਲਕੁਲ ਹੱਕ 'ਚ ਆ, ਅਸੀਂ ਕਹਿੰਦੇ ਆ ਕਿ ਸਾਡੇ ਹੱਕ 'ਚ ਨਹੀਂ, ਸਾਨੂੰ ਨਹੀਂ ਚਾਹੀਦੇ, ਤੂੰ ਇਹਨੂੰ ਰੱਦ ਕਰ ਦੇ। ਜੇ ਤੂੰ ਇਹਨਾਂ ਨੂੰ ਰੱਦ ਨਹੀਂ ਕਰੇਗਾ ਤੇ ਫਿਰ ਪੰਜਾਬ ਦਾ ਮਾਹੌਲ ਖਰਾਬ ਹੋ ਜੇ ਤੇ ਤੂੰ ਆਪ ਜ਼ਿੰਮੇਵਾਰ ਹੋਵੇਂਗਾ। ਅਸੀਂ ਇਸ ਦੀ ਜ਼ਿੰਮੇਵਾਰੀ ਨਹੀਂ ਲੈਂਦੇ। ਅਸੀਂ ਦਿੱਲੀ ਵੱਲ ਨੂੰ ਕੂਚ ਕਰਕੇ ਆ ਗਏ ਆ। ਭਾਵੇਂ ਸਾਡੇ ਬਿੱਲ ਮਾਫ ਕਰ ਦੇ ਤੇ ਭਾਵੇਂ ਸਾਡੇ ਸਿਰ ਰੱਖ ਲਾ, ਇੱਕ ਚੀਜ਼ ਤੈਨੂੰ ਮਾਫ ਕਰਨੀ ਪੈਣੀ ਆ ਮੋਦੀ ਸਾਹਿਬ। ਇਹ ਪੰਜਾਬ ਦੇ ਜੁਝਾਰੂ ਕਿਸਾਨ ਆ, ਇਹਨਾਂ ਸਿਰ ਦੇ ਕੇ ਸਰਦਾਰੀਆਂ ਲਈਆਂ ਏ, ਇਹ ਸਾਨੂੰ ਮੁਫਤ ਨਹੀਂ ਮਿਲੀਆਂ। ਅਸੀਂ ਦਿੱਲੀ 18 ਵਾਰਾਂ ਫਤਿਹ ਕੀਤੀ ਆ, ਇੱਕ ਵਾਰਾਂ ਨਹੀਂ ਕੀਤੀ, ਤੇ ਹੁਣ ਸਾਡੀ ਆਖਰੀ ਵਾਰਾਂ ਫਤਿਹ ਕਰਨ ਦੀ ਵਾਰੀ ਆ। ਬਾਕੀ ਮੈਂ ਨਹੀਂ ਕੁਝ ਬੋਲਣਾ ਚਾਹੁੰਦੀ, ਕਿਉਂਕਿ ਮੁੜ ਕੇ ਜਥੇਬੰਦੀਆਂ ਕਹਿੰਦੀਆਂ ਵੀ ਇਹ ਗਰਮ ਬੋਲਦੇ ਆ। ਅਸੀਂ ਠੰਡੇ ਬੋਲਦੇ ਆ। ਅਸੀਂ ਅੱਤਵਾਦੀਏ ਨਹੀਂ, ਅਸੀਂ ਵੱਖਵਾਦੀਏ ਨਹੀਂ, ਅਸੀਂ ਦੇਸ਼ ਵੱਖਰਾ ਨਹੀਂ ਚਾਹੁੰਦੇ, ਪਰ ਸਾਡੀਆਂ ਮੰਗਾਂ ਬਿਲਕੁਲ ਇਨ ਬਿਨ ਲਾਗੂ ਹੋਣੀਆਂ ਚਾਹੀਦੀਆਂ। ਪੰਜਾਬ ਖੁਦ ਮੁਖਤਾਰੀ ਚਾਹੁੰਦਾ। ਸਾਨੂੰ ਵੱਧ ਅਧਿਕਾਰ ਚਾਹੀਦੇ ਸੀ ਤੇ ਸਾਨੂੰ ਵੱਧ ਅਧਿਕਾਰਾਂ ਦੇ ਥਾਂ ਅਸੀਂ 80% ਕੁਰਬਾਨੀਆਂ ਦਿੱਤੀਆਂ। ਸਾਡੀਆਂ ਕੁਰਬਾਨੀਆਂ ਦਾ ਮੁੱਲ ਮੋਦੀ ਸਾਹਿਬ, ਤੁਹਾਡਾ ਸਾਰਾ ਦੇਸ਼ ਅਸੀਂ ਆਜ਼ਾਦ ਕਰਾਇਆ। ਸਾਡੀ ਆਜ਼ਾਦੀ ਦਾ ਮੁੱਲ ਸਾਨੂੰ ਅੱਜ ਆਹ ਮਿਲਿਆ, ਦਿੱਲੀ ਵਿੱਚ ਆਣ ਕੇ ਸੜਕਾਂ ਤੇ ਰੁਲ ਕੇ ਲੰਗਰ ਖਵਾਇਆ, ਸਾਨੂੰ ਆਹ ਮੁੱਲ ਦਿੱਤਾ ਜੇ। ਮੈਂ ਤੁਹਾਨੂੰ ਚੈਲੰਜ ਕਰਦੀ ਹਾਂ ਕਿ ਬਿੱਲ ਛੇਤੀ ਤੋਂ ਛੇਤੀ ਰੱਦ ਕਰ ਦੇ। ਜੇ ਸਾਰੇ ਘਰੋਂ ਬੱਚੇ ਘਰੋਂ ਉੱਠ ਕੇ ਆ ਗਏ ਤੇ ਤੈਨੂੰ ਜੀਣਾ ਮੁਸ਼ਕਲ ਹੋ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਜਿੱਥੇ ਸਾਡੀਆਂ ਮਾਤਾਵਾਂ ਦੇ ਐਡੇ ਜਜ਼ਬਾਤ ਹਨ, ਤਾਂ ਫਿਰ ਕਿਸਾਨ ਜਥੇਬੰਦੀਆਂ ਤੇ ਨੌਜਵਾਨਾਂ ਦੇ ਕੀ ਜਜ਼ਬਾਤ ਹੋਣਗੇ, ਕਿਸ ਤਰ੍ਹਾਂ ਜੋਸ਼ ਹੋਏਗਾ। ਜਿੱਥੇ ਮਾਤਾ ਨੇ ਮੋਦੀ ਸਰਕਾਰ ਨੂੰ ਲਲਕਾਰਿਆ ਆ ਕਿ ਤੁਹਾਨੂੰ ਬਿੱਲ ਜਿਹੜੇ ਆ ਰੱਦ ਕਰਨੇ ਪੈਣਗੇ, ਉੱਥੇ ਅਸੀਂ ਹੁਣ ਇੱਕ ਨੌਜਵਾਨ ਨਾਲ ਗੱਲ ਕਰਾਂਗੇ ਜੋ ਇਸ ਵੇਲੇ ਪ੍ਰਸ਼ਾਦਾ ਦੀ ਵਰਤਾਨ ਦੀ ਸੇਵਾ ਵੀ ਕਰਦੇ ਪਏ ਆ, ਪਰ ਨਾਲ ਨਾਲ ਅਸੀਂ ਗੱਲ ਕਰਾਂਗੇ। ਸਰ, ਅੱਜ ਪੰਜਵੇਂ, ਛੇਵੀਂ ਜੋ ਉਹਨਾਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਕਿਸਾਨਾਂ ਨੇ ਮੋਦੀ ਦਾ ਪ੍ਰਸਤਾਵ ਨੂੰ ਠੁਕਰਾ ਦਿੱਤਾ ਆ, ਜਿਹਦੇ ਵਿੱਚ ਕਿਹਾ ਗਿਆ ਕਿ ਅਸੀਂ ਬਿੱਲਾਂ ਦੇ ਵਿੱਚ ਅਮੈਂਡਮੈਂਟ ਕਰ ਦਾਂਗੇ, ਥੋੜ੍ਹੀ ਚੇਂਜ ਕਰ ਦਾਂਗੇ। ਲੇਕਿਨ ਕਿਸਾਨਾਂ ਨੇ ਕਿਹਾ ਕਿ ਅਸੀਂ ਬਿੱਲ ਰੱਦ ਕਰਕੇ ਰਵਾਂਗੇ, ਨਹੀਂ ਤਾਂ ਉਹਨਾਂ ਨੇ 14 ਤਰੀਕ ਨੂੰ ਤੇ 12 ਤਰੀਕ ਨੂੰ ਐਲਾਨ ਕੀਤਾ ਹੈ ਕਿ ਉਹ ਆਗਰਾ ਦਿੱਲੀ ਦਾ ਜਿਹੜਾ ਰੋਡ ਆ, ਉਹ ਘਿਰਾਓ ਕਰਨਗੇ, ਰਿਲਾਇੰਸ ਦੇ ਪੈਟਰੋਲ ਪੰਪ ਜਿਹੜੇ ਆ ਉਹ ਬੰਦ ਕਰਨਗੇ, ਟੋਲ ਪਲਾਜ਼ਾ ਜਿਹੜੇ ਦਿੱਲੀ ਦੇ ਵਿੱਚ ਆ ਉਹਨਾਂ ਨੂੰ ਵੀ ਬੰਦ ਕਰਨਗੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਤਿੰਨੇ ਬਿੱਲ ਤਿੰਨੇ ਕੈਂਸਲ ਕਰਾਉਣੇ ਆ ਜੀ ਬਿੱਲ, ਫਿਰ ਉੱਥੋਂ ਵਾਪਸ ਆਉਣਾ। ਓਨਾ ਚਿਰ ਦਿੱਲੀਓਂ ਵਾਪਸ ਕਿਸੇ ਨੇ ਨਹੀਂ ਆਉਣਾ, ਨਾ ਮੋਦੀ ਸਰਕਾਰ ਸੋਚੇ ਵੀ ਕੋਈ ਵਾਪਸ ਆ ਜਾਊਗਾ। ਇਹ ਗਾਂਹ ਨੂੰ ਹੀ ਜਾਣਗੇ, ਪਿੱਛੇ ਨਹੀਂ ਹਟਣਗੇ।
ਦੇਰ ਰਾਤ ਤੁਸੀਂ ਸੜਕ ਦੇ ਉੱਪਰ ਹੀ ਮੈਂ ਦੇਖ ਰਿਹਾ ਆ ਕਿ ਪ੍ਰਸ਼ਾਦਾ ਛਕ ਰਹੇ ਹੋ, ਟਰਾਲੀ ਵਿੱਚ ਤੁਸੀਂ ਸੌਂ ਰਹੇ ਹੋ ਔਰ ਦੇਰ ਰਾਤ ਤੁਸੀਂ ਕੂਚ ਵੀ ਕੀਤਾ ਹੋਇਆ ਦਿੱਲੀ ਵੱਲ ਨੂੰ। ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਨੂੰ?
ਮੋਦੀ ਸਰਕਾਰ ਨੂੰ ਇਹੋ ਚਾਹਾਂਗੇ ਵੀ ਕਿਸਾਨ ਪਿੱਛੇ ਹਟਣ ਵਾਲੇ ਨਹੀਂ ਆ, ਇਹ ਗਾਂਹ ਵਧਣਗੇ, ਦਿੱਲੀ 'ਚ ਵੜਨਗੇ, ਇਹ ਬੰਦ ਕਰਨਗੇ ਸਾਰਾ ਕੁਝ। ਇਹ ਤਿੰਨੇ ਬਿੱਲ ਤੈਨੂੰ ਕਰਨੇ ਪੈਣਗੇ ਮਾਫ, ਨਹੀਂ ਤੇ ਇਦਾਂ ਹੀ ਚੱਲੂਗਾ ਜੀ ਕੰਮ।
ਆ ਦੇਖੋ ਜੀ, ਕਿਸਾਨਾਂ ਦੇ ਵਿੱਚ ਕਿੱਦਾਂ ਜਜ਼ਬਾ ਆ, ਜਿਨ੍ਹਾਂ ਨੇ ਕਿਹਾ ਕਿ ਇਹ ਬਿੱਲ ਤੁਹਾਨੂੰ ਮਾਫ ਕਰਨੇ ਪੈਣਗੇ। ਲੇਕਿਨ ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਕਿਸਾਨ, ਜੋ ਦੇਸ਼ ਦਾ ਅੰਨਦਾਤਾ ਆ, ਉਹ ਕਿਸੇ ਵੀ ਅਣਚੜਾ ਤੋਂ, ਕਿਸੇ ਵੀ ਮੁਸ਼ਕਲਾਂ ਤੋਂ ਨਹੀਂ ਡਰਦਾ, ਚਾਹੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਆ ਜਾਣ। ਲੇਕਿਨ ਅੱਜ ਦੇਸ਼ ਦਾ ਅੰਨਦਾਤਾ ਇੱਕ ਜਗ੍ਹਾ ਇਕੱਠਾ ਹੋ ਕੇ ਮੋਦੀ ਸਰਕਾਰ ਨਾਲ ਲੜਾਈ ਲੜਦਾ ਪਿਆ ਆ, ਜਿਸ ਵਾਸਤੇ ਅੱਜ ਪੂਰੇ ਵਰਲਡ ਦੇ ਵਿੱਚ ਕਿਸਾਨ ਦੀ ਜਿਹੜੀ ਆ ਸੁਣੀ ਜਾ ਰਹੀ ਆ। ਔਰ ਲੱਗਦਾ ਆ ਕਿ ਹੁਣ ਇਹ ਸਮਾਂ ਵੀ ਆ ਗਿਆ ਆ ਕਿ ਕਿਸੇ ਨਾ ਕਿਸੇ ਹੱਦ ਤੱਕ ਜਿਹੜੇ ਕਿਸਾਨ ਜਿਹੜੇ ਆ ਕਾਮਯਾਬ ਹੁੰਦੇ ਦਿਖਾਈ ਦੇ ਰਹੇ ਆ। ਅਸੀਂ ਪਲ ਪਲ ਦੀ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ। ਕੈਮਰਾਮੈਨ ਦਕਸ਼ ਸੈਣੀ ਦੇ ਨਾਲ ਬਿਊਰੋ Deepak Saini ਦੀ ਖਾਸ ਰਿਪੋਰਟ।